ਓ ਚਾਹ ਹੁੰਦੀ ਏ ਚਾਹ ਉਹ ਦੁਨੀਆ ਵਾਲਿਓ।
ਯਾਰ, ਮੁੰਡੇ ਨੇ ਕਿਆ ਗੀਤ ਗਾਇਆ ਚਾਹ ਦੇ। ਕਮੈਂਟਾਂ 'ਚ ਲਵਾਓ ਹਾਜ਼ਰੀ, ਦੱਸਿਓ ਤੁਹਾਨੂੰ ਕਿਵੇਂ ਦਾ ਲੱਗਿਆ ਤੇ ਆਹ ਵੀਡੀਓ ਵੇਖੋ, ਬਾਕੀ ਗੱਲਾਂ ਕਰਦੇ ਬਾਅਦ 'ਚ।
ਵਾਲਿਓ, ਚਾਹ ਹੁੰਦੀ ਏ ਚਾਹ ਉਹ ਦੁਨੀਆ ਵਾਲਿਓ। ਜਿਹੜਾ ਚਾਹ 'ਚ ਇਲਾਇਚੀਆਂ ਨੀ ਪਾਉਂਦਾ, ਉਹਨੂੰ ਕਦੇ ਨਾ ਚੈਨ ਜਿਹਾ ਆਉਂਦਾ। ਟਿੰਗ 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 ਟਿੰਗ। ਜਿਹੜਾ ਚਾਹ 'ਚ ਇਲਾਇਚੀਆਂ ਨੀ ਪਾਉਂਦਾ, ਉਹਨੂੰ ਕਦੇ ਨਾ ਚੈਨ ਜਿਹਾ ਆਉਂਦਾ। ਚਾਹ ਦਾ ਵੱਖਰਾ ਸਵਾਦ ਉਹ ਦੁਨੀਆ ਵਾਲਿਓ। ਓ ਚਾਹ ਹੁੰਦੀ ਏ ਚਾਹ ਉਹ ਦੁਨੀਆ ਵਾਲਿਓ। ਓ ਚਾਹ ਹੁੰਦੀ ਏ ਚਾਹ ਉਹ ਦੁਨੀਆ ਵਾਲਿਓ। ਬਿਸਕੁਟਾਂ ਨਾਲ ਜਦੋਂ ਚਾਹ ਪੀਂਦਾ, ਏਦਾਂ ਲੱਗਦਾ ਜਿਵੇਂ ਪੀਨਾ ਮਰੀਂਡਾ। ਟਿੰਗ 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 ਟਿੰਗ। ਬਿਸਕੁਟਾਂ ਨਾਲ ਜਦੋਂ ਚਾਹ ਪੀਂਦਾ, ਏਦਾਂ ਲੱਗਦਾ ਜਿਵੇਂ ਪੀਨਾ ਮਰੀਂਡਾ। ਚਾਹ ਦਾ ਵੱਖਰਾ ਸਵਾਦ ਉਹ ਦੁਨੀਆ ਵਾਲਿਓ। ਓ ਚਾਹ ਹੁੰਦੀ ਏ ਚਾਹ ਉਹ ਦੁਨੀਆ ਵਾਲਿਓ। ਓ ਚਾਹ ਹੁੰਦੀ ਏ ਚਾਹ ਉਹ ਦੁਨੀਆ ਵਾਲਿਓ। ਧੰਨਵਾਦ।
ਉਹ ਬੱਲੇ ਸ਼ੇਰਾ, ਚਾਹ ਹੁੰਦੀ ਏ ਚਾਹ ਉਹ ਦੁਨੀਆ ਵਾਲਿਓ। ਚਾਹ ਹੋਵੇ ਤੇ ਚਾਹ ਹੋਵੇ ਤੇ ਫੇਰ ਚਾਹ ਪੀਣ ਨੂੰ ਜੀਅ ਕਰਦਾ। ਬਾਕੀ ਤੇਰਾ ਗੀਤ ਸੁਣ ਕੇ ਮੇਰਾ ਚਾਹ ਨੂੰ ਚਿੱਤ ਕਰ ਆਇਆ ਈ। ਟਿੰਗ ਡਿੰਗ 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 ਡਿੰਗ।